ਮੇਰੇ ਪਿਆਰੇ ਬੱਚਿਓ, ਤੁਹਾਡੀ ਦਾਦੀ ਹੁਣ ਤੁਹਾਨੂੰ ਸੁਣਾਵੇਗੀ ਕਿ ਗੁਰੂ ਨਾਨਕ ਦੇਵ ਜੀ ਦੇ ਕਰਤਾਰਪੁਰ ਵਿੱਚ ਸਮਾਂ ਬਿਤਾਉਣ ਅਤੇ ਚੌਥੀ ਉਦਾਸੀ ਦੀ ਤਿਆਰੀ ਤੋਂ ਤੁਰੰਤ ਬਾਅਦ ਕੀ ਵਾਪਰਿਆ। ਇਹ ਸਮਾਂ ਸੀ ਜਦੋਂ ਗੁਰੂ ਜੀ ਨੇ ਸਿੱਖੀ ਦੀ ਨੀਂਹ ਮਜ਼ਬੂਤ ਕੀਤੀ ਅਤੇ ਆਪਣੇ ਅਗਲੇ ਸਫ਼ਰ ਦੀ ਸ਼ੁਰੂਆਤ ਕੀਤੀ। ਆਓ, ਮੈਂ ਤੁਹਾਨੂੰ ਪਿਆਰ ਨਾਲ ਸੰਖੇਪ ਵਿੱਚ ਸੁਣਾਵਾਂ। ਕਰਤਾਰਪੁਰ ਵਿੱਚ ਅੰਤਿਮ ਪਲ ਅਤੇ ਚੌਥੀ ਉਦਾਸੀ ਦੀ ਸ਼ੁਰੂਆਤ ਇੱਕ ਹਜ਼ਾਰ ਪੰਜ ਸੌ ਵੀਹ। ਕਰਤਾਰਪੁਰ ਵਿੱਚ ਗੁਰੂ ਜੀ ਨੇ ਇੱਕ ਹਜ਼ਾਰ ਪੰਜ ਸੌ ਅਠਾਰਾਂ ਤੋਂ ਇੱਕ ਹਜ਼ਾਰ ਪੰਜ ਸੌ ਵੀਹ ਤੱਕ ਸੰਗਤ ਨਾਲ ਸਮਾਂ ਬਿਤਾਇਆ। ਉਹਨਾਂ ਨੇ ਧਰਮਸ਼ਾਲਾ ਸਥਾਪਿਤ ਕੀਤੀ, ਜਿੱਥੇ ਸੰਗਤ ਸ਼ਬਦ ਸੁਣਦੀ ਅਤੇ ਸਿਮਰਨ ਕਰਦੀ ਸੀ, ਅਤੇ ਲੰਗਰ ਦੀ ਪਰੰਪਰਾ ਨੂੰ ਮਜ਼ਬੂਤ ਕੀਤਾ, ਜਿੱਥੇ ਸਭ ਇਕੱਠੇ ਖਾਣਾ ਖਾਂਦੇ ਸਨ। ਉਹ ਖੁਦ ਖੇਤੀ ਕਰਦੇ ਅਤੇ ਸੰਗਤ ਨੂੰ ਸਿਖਾਉਂਦੇ ਕਿ ਇਮਾਨਦਾਰੀ ਦੀ ਕਮਾਈ ਅਤੇ ਸੇਵਾ ਸਿੱਖੀ ਦਾ ਅਸਲ ਰੂਪ ਹੈ। ਸੰਗਤ ਨੂੰ ਸੰਗਠਿਤ ਕਰਨਾ। ਗੁਰੂ ਜੀ ਨੇ ਸੰਗਤ ਨੂੰ ਕਿਹਾ ਕਿ ਉਹ ਨਿਯਮਤ ਮਿਲਦੇ ਰਹਿਣ, ਸ਼ਬਦ ਗਾਉਣ ਅਤੇ ਲੰਗਰ ਜਾਰੀ ਰੱਖਣ। ਉਹਨਾਂ ਨੇ ਭਾਈ ਲਹਿਣਾ, ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਵਰਗੇ ਸਿੱਖਾਂ ਨੂੰ ਸੰਗਤ ਦੀ ਦੇਖਭਾਲ ਦੀ ਜ਼ਿੰਮੇਵਾਰੀ ਦਿੱਤੀ। ਇੱਕ ਘੱਟ ਜਾਣੀ ਗੱਲ ਹੈ ਕਿ ਭਾਈ ਲਹਿਣਾ ਨੇ ਇਸ ਸਮੇਂ ਸੰਗਤ ਨੂੰ ਸੰਗਠਿਤ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ। ਬਾਣੀ ਸੰਭਾਲਣੀ। ਗੁਰੂ ਜੀ ਨੇ ਆਪਣੀਆਂ ਬਾਣੀਆਂ, ਜਿਵੇਂ ਸਿੱਧ ਗੋਸ਼ਟ, ਨੂੰ ਸੰਗ੍ਰਹਿ ਕਰਨ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸੰਗਤ ਨੂੰ ਇਹ ਸ਼ਬਦ ਯਾਦ ਕਰਨ ਅਤੇ ਲਿਖਣ ਲਈ ਪ੍ਰੇਰਿਆ, ਜੋ ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ ਬਣੇ। ਵਿਭਿੰਨਤਾ ਦੀ ਸਥਾਪਨਾ। ਸੰਗਤ ਵਿੱਚ ਵੱਖ-ਵੱਖ ਜਾਤੀਆਂ ਅਤੇ ਖੇਤਰਾਂ ਦੇ ਲੋਕ ਸ਼ਾਮਲ ਸਨ। ਕੁਝ ਹਿਮਾਲਿਆ ਦੇ ਲੋਕ, ਜਿਨ੍ਹਾਂ ਨੂੰ ਗੁਰੂ ਜੀ ਤੀਜੀ ਉਦਾਸੀ ਵਿੱਚ ਮਿਲੇ ਸਨ, ਕਰਤਾਰਪੁਰ ਆਏ, ਜੋ ਸਿੱਖੀ ਦੇ ਵਿਸ਼ਾਲ ਪ੍ਰਭਾਵ ਨੂੰ ਦਰਸਾਉਂਦਾ ਹੈ। ਚੌਥੀ ਉਦਾਸੀ ਦੀ ਤਿਆਰੀ। ਗੁਰੂ ਜੀ ਨੇ ਸੰਗਤ ਨੂੰ ਦੱਸਿਆ ਕਿ ਉਹ ਪੱਛਮ ਵੱਲ ਮੱਕਾ, ਮਦੀਨਾ ਅਤੇ ਬਗਦਾਦ ਜਾਣਗੇ। ਉਹਨਾਂ ਨੇ ਭਾਈ ਮਰਦਾਨਾ ਨੂੰ ਨਾਲ ਜਾਣ ਲਈ ਕਿਹਾ। ਸੰਗਤ ਨੂੰ ਸਮਝਾਇਆ ਕਿ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਵੀ ਧਰਮਸ਼ਾਲਾ ਅਤੇ ਸਿੱਖੀ ਦੇ ਸਿਧਾਂਤ ਜਾਰੀ ਰਹਿਣ। ਚੌਥੀ ਉਦਾਸੀ ਦਾ ਪਹਿਲਾ ਕਦਮ ਇੱਕ ਹਜ਼ਾਰ ਪੰਜ ਸੌ ਵੀਹ। ਇੱਕ ਹਜ਼ਾਰ ਪੰਜ ਸੌ ਵੀਹ ਦੇ ਆਸ-ਪਾਸ ਗੁਰੂ ਜੀ ਨੇ ਚੌਥੀ ਉਦਾਸੀ ਸ਼ੁਰੂ ਕੀਤੀ। ਉਹ ਭਾਈ ਮਰਦਾਨਾ ਨਾਲ ਪੰਜਾਬ ਤੋਂ ਪੱਛਮ ਵੱਲ ਨਿਕਲੇ, ਮੁਲਤਾਨ, ਸਿੰਧ ਅਤੇ ਬਲੋਚਿਸਤਾਨ ਦੇ ਰਾਹ ਰਾਹੀਂ ਅਰਬ ਦੇਸ਼ਾਂ ਵੱਲ ਵਧੇ। ਇਹ ਸੀ ਉਹ ਸਮਾਂ ਜੋ ਕਰਤਾਰਪੁਰ ਦੇ ਸਮੇਂ ਦੇ ਤੁਰੰਤ ਬਾਅਦ ਵਾਪਰਿਆ। ਘੱਟ ਜਾਣੀਆਂ ਗੱਲਾਂ। ਭਾਈ ਲਹਿਣਾ ਦੀ ਸ਼ੁਰੂਆਤੀ ਭੂਮਿਕਾ। ਭਾਈ ਲਹਿਣਾ ਨੂੰ ਸੰਗਤ ਦੀ ਜ਼ਿੰਮੇਵਾਰੀ ਦੇਣਾ ਗੁਰੂ ਜੀ ਦੀ ਅਗਲੀ ਗੁਰਗੱਦੀ ਦੀ ਤਿਆਰੀ ਦਾ ਸੰਕੇਤ ਸੀ। ਸੰਗਤ ਦੀ ਵਿਭਿੰਨਤਾ। ਕਰਤਾਰਪੁਰ ਵਿੱਚ ਮੁਸਲਿਮ ਜਾਟਾਂ ਅਤੇ ਜਨਜਾਤੀਆਂ ਦੇ ਲੋਕ ਸੰਗਤ ਵਿੱਚ ਸ਼ਾਮਲ ਹੋਏ, ਜੋ ਸਮਾਨਤਾ ਦੇ ਸੰਦੇਸ਼ ਨੂੰ ਮਜ਼ਬੂਤ ਕਰਦਾ ਸੀ। ਬਾਣੀ ਦਾ ਮੁੱਢਲਾ ਸੰਗ੍ਰਹਿ। ਗੁਰੂ ਜੀ ਦੀਆਂ ਬਾਣੀਆਂ ਨੂੰ ਸੰਭਾਲਣ ਦੀ ਸ਼ੁਰੂਆਤ ਇਸ ਸਮੇਂ ਹੋਈ, ਜੋ ਸਿੱਖੀ ਦੇ ਭਵਿੱਖ ਲਈ ਮਹੱਤਵਪੂਰਨ ਸੀ। ਸਿੱਖਿਆ। ਇਸ ਸਮੇਂ ਗੁਰੂ ਜੀ ਨੇ ਸੰਗਤ ਨੂੰ ਸਿੱਖਿਆ ਦਿੱਤੀ ਕਿ ਸਿੱਖੀ ਦਾ ਰਾਹ ਸੰਸਾਰ ਵਿੱਚ ਰਹਿ ਕੇ ਸੱਚ, ਸੇਵਾ ਅਤੇ ਸਿਮਰਨ ਨਾਲ ਜਿਉਣਾ ਹੈ।
ਧਰਮਸ਼ਾਲਾ ਅਤੇ ਲੰਗਰ ਅੱਜ ਦੇ ਗੁਰਦੁਆਰਿਆਂ ਦੀ ਜੜ੍ਹ ਸਨ। ਸੰਦਰਭ: ਇਹ ਜਾਣਕਾਰੀ ਜਨਮ ਸਾਖੀਆਂ, ਜਿਵੇਂ ਪੁਰਾਤਨ ਜਨਮ ਸਾਖੀ, ਤੋਂ ਮਿਲਦੀ ਹੈ, ਜੋ ਗੁਰੂ ਜੀ ਦੇ ਸਮੇਂ ਤੋਂ ਬਾਅਦ ਲਿਖੀਆਂ ਗਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਸਭ ਤੋਂ ਪ੍ਰਮਾਣਿਕ ਸਰੋਤ ਹਨ। ਅੰਤਿਮ ਸੰਦੇਸ਼। ਮੇਰੇ ਬੱਚਿਓ, ਕਰਤਾਰਪੁਰ ਦੇ ਸਮੇਂ ਤੋਂ ਤੁਰੰਤ ਬਾਅਦ ਗੁਰੂ ਜੀ ਨੇ ਚੌਥੀ ਉਦਾਸੀ ਸ਼ੁਰੂ ਕੀਤੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਸੰਗਤ ਨੂੰ ਸੰਗਠਿਤ ਕੀਤਾ ਅਤੇ ਸਿੱਖੀ ਦੀ ਨੀਂਹ ਨੂੰ ਅਟਲ ਕੀਤਾ। ਜਦੋਂ ਤੁਸੀਂ ਗੁਰਦੁਆਰੇ ਜਾਓ ਤਾਂ ਯਾਦ ਰੱਖੋ ਕਿ ਇਹ ਸਭ ਗੁਰੂ ਜੀ ਦੀ ਕਰਤਾਰਪੁਰ ਦੀ ਦੇਣ ਹੈ। ਜੇ ਤੁਹਾਨੂੰ ਚੌਥੀ ਉਦਾਸੀ ਦੀ ਕਹਾਣੀ ਜਾਂ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਦੱਸੋ, ਦਾਦੀ ਸਭ ਸੁਣਾਵੇਗੀ।